ਸਤਿ ਸ੍ਰੀ ਅਕਾਲ ਆਪਣੇ ਕਿਸਾਨ ਭਰਾਵਾਂ ਨੂੰ, ਮੈਂ ਤੁਹਾਡਾ ਆਪਣਾ HR44 fan vlogger. ਵੀਰ, ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਕੰਟੈਂਟ ਬਣਾ ਰਹੇ, ਤਿਆਰ ਕਰ ਰਹੇ ਹਾਂ, ਇਹ ਇੱਕ ਸਿੱਧੀ ਬਿਜਾਈ ਵਾਲੇ ਝੋਨੇ ਦਾ ਹੈ, ਜਿਹਨੂੰ 1401 ਮੂਛਲ ਬਾਸਮਤੀ ਕਹਿੰਦੇ ਆ ਜੀ। ਜ਼ਿਆਦਾਤਰ ਇਹ ਆਪਣੇ ਸਰਸਾ ਜ਼ਿਲ੍ਹਾ ਦੇ ਵਿੱਚ ਬਹੁਤ ਬਿਜਾਈ ਹੁੰਦੀ ਹੈ। ਬਾਕੀ ਦੇਖਿਆ ਹੋਰ ਵੀ ਸਰਦੂਲਗੜ੍ਹ, ਮਾਨਸਾ, ਇਹਨਾਂ ਜ਼ਿਲ੍ਹਿਆਂ 'ਚ ਵੀ ਬਿਜਾਈ ਹੈ, ਪਰ ਉੱਥੇ ਬਹੁਤ ਘੱਟ ਹੈ। ਪੰਜਾਬ ਏਰੀਆ 'ਚ ਬਹੁਤ ਘੱਟ ਬਿਜਾਈ ਹੈ ਇਹਦੀ, ਜ਼ਿਆਦਾਤਰ ਹਰਿਆਣਾ, ਸਰਸਾ, ਫਤਿਹਾਬਾਦ ਦੇ ਵਿੱਚ ਬਿਜਾਈ ਹੋ ਰਹੀ ਹੈ। ਇਹ ਆਪਣਾ ਹੁਣ ਝੋਨਾ ਹੋ ਗਿਆ ਅੱਜ 40 ਦਿਨ ਦਾ। ਪਹਿਲੀ ਵੀਡੀਓ ਆਪਾਂ ਪਾਈ 28 ਜੂਨ ਦੀ, ਅੱਜ ਹੋ ਗਈ ਹੈ 10 ਜੁਲਾਈ। ਹੁਣ ਸਵੇਰ ਦਾ ਟਾਈਮ ਆ, ਵਧੀਆ ਸੋਹਣੀ ਹਵਾ ਚੱਲੀ ਜਾਂਦੀ ਹੈ, ਸੋਹਣਾ ਝੋਨੇ ਦਾ ਕੱਦ ਕਾਠ ਖੜ੍ਹਾ ਹੈ, 10 ਤੋਂ 12 ਇੰਚ ਪੌਦੇ ਦਾ ਕੱਦ ਹੋ ਚੁੱਕਿਆ ਹੈ। ਆਪਾਂ ਇਸ ਤੋਂ ਪਹਿਲਾਂ ਇਹਨਾਂ ਨੂੰ ਇੱਕ ਵਾਰੀ ਯੂਰੀਆ ਪਾਈ ਆ, ਅੱਧਾ ਅੱਧਾ ਗੱਟਾ ਕਿੱਲੇ ਦਾ, ਏਕੜ ਦਾ, ਜਿਹਨੂੰ ਕਹਿੰਦੇ 22 ਤੋਂ 23 ਕਿਲੋ ਯੂਰੀਆ ਏਕੜ ਦੀ ਪਾਤੀ ਹੈ। ਬਿਮਾਰੀ ਕੋਈ ਨਹੀਂ ਹੈ, ਫੰਗੀਸਾਈਡ ਦੀ ਇੱਕ ਸਪਰੇਅ ਕੀਤੀ ਹੈ ਸਟਾਰਟਿੰਗ ਦੇ ਵਿੱਚ। ਆਪਾਂ ਜੋ ਪਹਿਲੇ ਦੋ ਪਾਣੀ ਲਾਈਦੇ ਆ ਉੱਗਣ ਤੋਂ ਪਹਿਲਾਂ, ਉਦੋਂ ਘਾਹ ਵਾਲੀ ਸਪਰੇਅ ਕੀਤੀ ਸੀ, ਜਿਹਦੇ ਕਰਕੇ ਇਹ 'ਚ ਕੋਈ ਹਜੇ ਤੱਕ ਘਾਹ ਨਹੀਂ ਹੋਇਆ ਤੇ ਆਪਣੇ 4 ਸਾਲ ਦਾ ਜੋ ਐਕਸਪੀਰੀਅੰਸ ਹੈ, ਉਹ ਪੂਰਾ ਸਕਸੈਸਫੁਲ ਹੈ। ਝੋਨਾ ਬਹੁਤ ਹੀ ਸੋਹਣਾ ਖੜ੍ਹਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਕਿਸਾਨ ਵੀਰ ਜੇ ਕੋਈ ਵੀਡੀਓ ਦੇਖਦਾ ਹੈ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਕਮੈਂਟ ਦੇ ਵਿੱਚ ਦੱਸਿਓ ਜੀ ਤੁਹਾਡੇ ਹਿਸਾਬ ਨਾਲ ਇਹਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਕਿ ਨਹੀਂ ਲੱਗਦੀ, ਕਿਉਂਕਿ ਬੂਟੇ ਤੋਂ ਬੂਟੇ ਦੀ ਜੋ ਦੂਰੀ ਆ 6 ਕੁ ਇੰਚ ਦੀ ਹੈ ਲਗਭਗ। ਜਿਵੇਂ ਕਈ ਕਹਿੰਦੇ 9 ਇੰਚ ਤੇ ਬੂਟਾ ਲੱਗਦਾ, ਉਹ ਚੀਜ਼ ਨਹੀਂ ਹੈ। ਜੋ ਬਿਜਾਈ ਦੇ ਵਿੱਚ 6 ਇੰਚ ਦੀ ਹੈ, ਬਾਕੀ ਦਾਣੇ ਅੱਗੇ ਪਿੱਛੇ ਡਿੱਗਣ ਦੇ ਹਿਸਾਬ ਨਾਲ ਤਾਂ ਉੱਗਣਾ ਹੀ ਫਰਕ ਪੈਂਦਾ ਹੀ ਹੈ। ਨਾਰਮਲ ਜੋ ਪਾੜੇ ਦੇਖਦੇ, ਪਾੜੇ ਤੋਂ ਪਾੜਾ ਵੀ 6-7 ਇੰਚ ਹੀ ਹੈ, ਜ਼ਿਆਦਾ ਲੰਬਾਈ ਨਹੀਂ ਪੈਂਦੀ ਗੀ। ਵੀਡੀਓ ਨੂੰ ਦੇਖਦੇ ਹੋ, ਜੇ ਚੰਗੀ ਲੱਗਦੀ ਹੈ ਤਾਂ ਸ਼ੇਅਰ ਜ਼ਰੂਰ ਕਰਨਾ, ਸਾਂਝੀ ਜ਼ਰੂਰ ਕਰਨਾ ਯਾਰਾਂ ਦੋਸਤਾਂ ਨਾਲ, ਤਾਂ ਕਿ ਸਿੱਧੀ ਬਿਜਾਈ ਹੋ ਸਕੇ, ਪਾਣੀ ਦੀ ਖਪਤ ਬਹੁਤ ਘੱਟ ਹੋਵੇ। ਹੁਣ ਆਪਾਂ ਇਹਦੇ ਵਿੱਚ ਅੱਜ ਤੋਂ 10 ਦਿਨ ਪਹਿਲਾਂ ਪਾਣੀ ਲਾਇਆ ਸੀ ਨਹਿਰ ਦਾ, ਉਸ ਤੋਂ ਮੁੜ ਕੇ ਹੁਣ ਬਾਰਿਸ਼ ਹੋ ਗਈ ਹੈ। ਬਾਰਿਸ਼ ਦਾ ਪਾਣੀ ਬਹੁਤ 3-4 ਦਿਨ ਖੜ੍ਹਾ ਰਿਹਾ, ਇਹਦੇ ਵਿੱਚ ਹਜੇ ਪਾਣੀ ਹੈ ਮਤਲਬ ਕਿ, ਪਰ ਇਹਨੂੰ ਜ਼ਿਆਦਾ ਪਾਣੀ ਦੀ ਰਿਕੁਆਇਰਮੈਂਟ ਨਹੀਂ। ਅਗਰ ਗਲਤੀ ਦਰੁਸਤੀ ਨਾਲ ਜ਼ਿਆਦਾ ਪਾਣੀ ਪੈ ਵੀ ਗਿਆ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਇਸ਼ੂ ਨਹੀਂ ਹੈ ਕਿ ਖਰਾਬ ਹੋ ਜਾਏਗਾ ਨਾ। ਜਿਵੇਂ ਕਿ ਪਹਿਲਾਂ ਝੰਡਾ ਰੋਗ ਬਹੁਤ ਪੈਂਦਾ ਸੀ ਲਵਾਈ ਵਾਲੇ ਝੋਨੇ ਨੂੰ ਜਾਂ ਹੋਰ ਉੱਤੇ ਪ੍ਰੋਬਲਮ ਆ ਜਾਂਦੀ ਸੀ, ਬਟ ਇਹਦੇ ਵਿੱਚ ਐਸੀ ਕੋਈ ਪ੍ਰੋਬਲਮ ਨਹੀਂ ਹੈ। A to Z ਝੋਨਾ ਸਾਰਾ ਸਹੀ ਹੈ। ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਬਿਜਾਈ ਵਾਲਾ ਝੋਨਾ ਕਰੋ, ਲੇਬਰ ਤੋਂ ਬਚੋ, ਅਦਰ ਖਰਚਿਆਂ ਤੋਂ ਬਚੋ, ਰੇਹ ਸਪਰੇਅ ਘੱਟ ਪੈਂਦੀ ਇਹਦੀ। ਆਪਣੇ 2.5 ਕਿੱਲੇ, 2.5 ਗੱਟੇ, ਮਤਲਬ ਟੋਟਲ ਕਿੱਲੇ ਦੀ ਸਪਰੇਅ ਰੇਹ ਪਾਉਣੀ ਆ ਆਪਾਂ ਸ਼ੁਰੂ ਤੋਂ ਬਿਜਾਈ ਤੋਂ ਲੈ ਕੇ ਵੱਢਣ ਤੱਕ। ਬਾਕੀ ਇੱਕ ਦੋ ਸਪਰੇਆਂ ਜ਼ਰੂਰ ਪੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।